ਮਾਪਿਓ ਦੇ ਵੱਲੋਂ ਧੀਆਂ ਇਸ ਕਰਕੇ ਨਹੀਂ ਜੰਮੀਆਂ ਜਾਂਦੀਆਂ ਕਿ ਉਹ ਆਪਣੇ ਸਹੁਰਿਆਂ ਦੀਆਂ ਖਾਤਰਦਾਰੀਆਂ ਕਰਨ ਅਤੇ ਉਸ ਤੋਂ ਬਾਅਦ ਆਪਣੇ ਘਰਦਿਆਂ ਦੇ ਨਾਲ ਨਾਤਾ ਤੱਕ ਤੋੜ ਦੇਣ। ਇੱਕ ਇਹੋ ਜਿਹੀ ਮਾੜੀ ਖਬਰ ਆ ਰਹੀ ਹੈ ਜਿੱਥੇ ਕੋਮਲਪ੍ਰੀਤ ਨਾਮ ਦੀ ਇਸ ਕੁੜੀ ਨੂੰ ਉਸਦੇ ਪੇਕੇ ਘਰ ਆਉਣ ਹੀ ਨਹੀਂ ਦਿੱਤਾ ਜਾਂਦਾ ਸੀ। ਇਹ ਕਿਹਾ ਜਾਂਦਾ ਸੀ ਕਿ ਤੂੰ ਆਪਣੇ ਪੇਕਿਆਂ ਦੇ ਨਾਲ ਵਰਤੇਂਗੀ ਨਹੀਂ। ਘਰ ਦੇ ਵਿੱਚ ਦੋ ਬੱਚੇ ਹੋਏ, ਪਰ ਪੇਕਾ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਕਿਸੇ ਨੇ ਦੱਸਿਆ ਤੱਕ ਨਹੀਂ ਕਿ ਅੱਜ ਡਿਲੀਵਰੀ ਹੋਣੀ ਹੈ ਤੇ ਅੱਜ ਬੱਚੇ ਨੇ ਜਨਮ ਲਿਆ ਹੈ। ਇਹਨਾਂ ਗੱਲਾਂ ਦਾ ਪਤਾ ਵੀ ਉਹਨਾਂ ਨੂੰ ਇੱਕ ਹਫ਼ਤੇ ਬਾਅਦ ਚੱਲਦਾ ਸੀ। ਘਰ ਦੇ ਵਿੱਚ ਮੁੰਡਾ ਅਤੇ ਕੁੜੀ ਦੋਵੇਂ ਪੈਦਾ ਹੋਏ ਤੇ ਦੋਵੇਂ ਹਾਲਾਤਾਂ ਦੇ ਵਿੱਚ ਜਦੋਂ ਦੋਵਾਂ ਬੱਚਿਆਂ ਨੇ ਜਨਮ ਲਿਆ ਤਾਂ ਨਾਨਕਿਆਂ ਦਾ ਇਹ ਹਾਲ ਸੀ ਕਿ ਉਹਨਾਂ ਨੂੰ ਪਤਾ ਤੱਕ ਨਹੀਂ ਕਿ ਘਰ ਦੇ ਵਿੱਚ ਕੋਈ ਨਵਾਂ ਜੀ ਆਇਆ ਹੈ। ਇਸ ਮਗਰੋਂ ਉਹ ਦੱਸਦੇ ਨੇ ਕਿ ਇਸ ਕੁੜੀ ਦਾ ਸਹੁਰਾ ਪਰਿਵਾਰ ਉਸ ਨੂੰ ਪੇਕੇ ਘਰ ਆਉਣ ਤੱਕ ਨਹੀਂ ਦਿੰਦਾ ਸੀ। ਉਹ ਜਦੋਂ ਵੀ ਇੱਥੇ ਆਉਂਦੀ ਸੀ, ਲੜਾਈ ਝਗੜਾ ਹੁੰਦਾ ਸੀ। ਇਸ ਤਰ੍ਹਾਂ ਦੇ ਹੋਰ ਵੀ ਕਈ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਸ ਘਰ ਦੇ ਵਿੱਚ ਰਹਿੰਦੀ ਹੋਈ ਕੋਮਲ ਦੇ ਨਾਲ ਪਤਾ ਨਹੀਂ ਕਿੰਨਾ ਹੀ ਕੁਝ ਹੋਇਆ ਹੋਣਾ ਹੈ, ਪਰ ਬੀਤੇ ਦਿਨ ਇਸ ਕੁੜੀ ਦੀ ਜਾਨ ਚਲੀ ਗਈ। ਚੰਗੀ ਭਲੀ ਇਹ ਕੁੜੀ ਜਿਸਨੇ ਕਿ ਆਪਣੇ ਬੱਚਿਆਂ ਨੂੰ ਸਕੂਲ ਤੋਰਿਆ। ਇਸ ਸਮੇਂ ਕੋਮਲ ਦਾ ਇਹ ਪਰਿਵਾਰ ਗਹਿਰੇ ਅਤੇ ਡੂੰਘੇ ਸਦਮੇ ਦੇ ਵਿੱਚ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਧੀ ਦੀ ਜਾਨ ਸਹੁਰਿਆਂ ਦੇ ਵੱਲੋਂ ਲਈ ਗਈ ਹੈ। ਹਾਲਾਂਕਿ ਸਹੁਰੇ ਪਰਿਵਾਰ ਦੇ ਵੱਲੋਂ ਹਰ ਵਾਰ ਦੀ ਤਰ੍ਹਾਂ ਇਹਨਾਂ ਦੋਸ਼ਾਂ ਨੂੰ, ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਿਆ ਜਾ ਰਿਹਾ ਹੈ ਕਿ ਅਸੀਂ ਇਹੋ ਜਿਹਾ ਕੁਝ ਵੀ ਨਹੀਂ ਕੀਤਾ। ਇਸ ਦਾ ਪਤੀ ਦੱਸਦਾ ਹੈ ਕਿ ਮੈਂ ਸਕੂਲ ਤੋਂ ਬੱਚਿਆਂ ਨੂੰ ਲੈਣ ਚਲਾ ਗਿਆ ਸੀ ਅਤੇ ਇਸ ਦੌਰਾਨ ਹੀ ਇਹ ਸਭ ਕੁਝ ਹੋਇਆ। ਉਹ ਬੈੱਡ ਤੇ ਪਈ ਸੀ, ਆ ਕੇ ਦੇਖਿਆ ਤਾਂ ਉਹ ਨਹੀਂ ਸੀ। ਹਸਪਤਾਲ ਉਸ ਨੂੰ ਲਿਜਾਇਆ ਗਿਆ ਸੀ, ਪਰ ਉਹ ਮ੍ਰਿਤਕ ਘੋਸ਼ਿਤ ਕੀਤਾ ਗਿਆ ਡਾਕਟਰਾਂ ਦੇ ਵੱਲੋਂ। ਇਸ ਘਰ ਦੇ ਜਿਹੜੇ ਹਾਲਾਤ ਨੇ, ਉਸ ਕੁੜੀ ਨੇ ਵਿਆਹ ਤੋਂ ਬਾਅਦ ਕੀ ਕੁਝ ਝੇਲਿਆ, ਉਹ ਗੱਲਾਂ ਨੂੰ ਲੈ ਕੇ ਅੱਜ ਇਹ ਪਰਿਵਾਰ ਰੋ ਰਿਹਾ ਹੈ। ਇਸ ਕੁੜੀ ਦਾ ਪੇਕਾ ਪਰਿਵਾਰ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਇਸ ਪਰਿਵਾਰ ਤੇ ਲਗਾਉਂਦੇ ਹੋਏ ਇਹ ਦੱਸ ਰਿਹਾ ਹੈ ਕਿ ਉਸ ਦੇ ਨਾਲ ਉੱਥੇ ਬਹੁਤ ਮਾੜੀ ਹੁੰਦੀ ਸੀ, ਕੁੱਟ ਕੁਟਾਪਾ ਵੀ ਹੁੰਦਾ ਸੀ। ਆਂਢ ਗੁਆਂਢ ਦੇ ਕੋਲੋਂ ਉਹਨਾਂ ਨੂੰ ਗੱਲਾਂ ਦਾ ਪਤਾ ਲੱਗਦਾ ਸੀ ਕਿ ਸਾਡੀ ਧੀ ਸਹੁਰੇ ਘਰ ਦੇ ਵਿੱਚ ਕਿੰਜ ਰਹਿ ਰਹੀ ਹੈ, ਪਰ ਉਸ ਦਾ ਇਹ ਪਰਿਵਾਰ ਉਹਨਾਂ ਨੂੰ ਭਾਫ ਤੱਕ ਨਹੀਂ ਕੱਢਣ ਦਿੰਦਾ ਸੀ ਕਿ ਆਖਿਰਕਾਰ ਘਰ ਦੇ ਵਿੱਚ ਹੋਇਆ ਕੀ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿੱਥੇ ਇਹਨਾਂ ਗੱਲਾਂ ਨੂੰ ਲੈ ਕੇ ਝਗੜਾ ਸ਼ੁਰੂ ਹੋਇਆ ਹੋਵੇ ਅਤੇ ਉਸ ਦਾ ਅੰਤ ਇਹੀ ਹੋਇਆ ਕਿ ਉਸ ਵਿਆਹੁਤਾ ਔਰਤ ਦੀ ਜਾਨ ਗਈ ਹੈ। ਇਹੋ ਜਿਹੇ ਕਿੰਨੇ ਹੀ ਮਾਮਲੇ ਸਾਹਮਣੇ ਆਏ, ਨਾ ਸਿਰਫ ਕੁੜੀਆਂ ਦੇ ਮਾਮਲੇ ਦੇ ਵਿੱਚ, ਹੁਣ ਤਾਂ ਮੁੰਡਿਆਂ ਦੇ ਮਾਮਲੇ ਦੇ ਵਿੱਚ ਵੀ ਇਹ ਸਭ ਕੁਝ ਸਾਹਮਣੇ ਆ ਰਿਹਾ ਹੈ। ਇੱਕ AI engineer ਦੀ ਜਾਨ ਜਾਣ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਮਰਦਾਂ ਦੇ ਨਾਲ ਵੀ ਘਰ ਦੇ ਵਿੱਚ ਇੰਜ ਹੁੰਦਾ ਹੈ।
ਵੀਰੇ, ਇਹਨਾਂ ਨੇ ਗਲਾ ਘੋਟ ਕੇ ਮਾਰੀ ਹੈ ਮੇਰੇ ਭੈਣ ਨੂੰ। ਮੇਰੀ ਭੈਣ ਚੰਗੀ ਭਲੀ ਸੀ, ਨਾ ਇਹ ਆਣ ਦਿੰਦੇ ਸੀ, ਨਾ ਉਹਨੂੰ ਜਾਣ ਦਿੰਦੇ ਸੀ।
11 ਸਾਲ ਪਹਿਲਾਂ ਵਿਆਹ ਹੋਇਆ ਸੀ।
ਕਿੰਨੇ ਬੱਚੇ ਆ?
ਦੋ ਬੱਚੇ ਆ, ਕੁੜੀ ਮੁੰਡਾ। ਦੂਜੀ ਜਗ੍ਹਾ ਤੇ ਵਿਆਹ ਹੈ। ਕੁੜੀ ਸਾਡੀ ਪਹਿਲਾਂ ਵਿਆਹੀ ਹੋਈ ਆ, ਮੁੰਡਾ ਇਹਨਾਂ ਦਾ ਕੁਵਾਰਾ ਸੀ। ਤੇ ਕੁੜੀ ਵਿਆਹ ਕੇ ਇਹਨਾਂ ਨੇ ਸਾਰੀ ਗੱਲਬਾਤ ਕਰਕੇ ਕੁੜੀ ਵਿਆਹ ਕਰਕੇ ਤੋਰੀ ਅਸੀਂ। 11 ਸਾਲ 'ਚ ਕਦੀ ਇਹਨਾਂ ਨੇ ਭੇਜੀ ਨਹੀਂ ਕੁੜੀ, ਆਣ ਜਾਣ ਕਦੇ ਨਹੀਂ ਕੀਤਾ ਹੈਗਾ। ਜੇ ਅਸੀਂ ਰੌਲਾ ਪਾਉਂਦੇ ਸੀ ਫੋਨ ਤੇ ਤਾਂ ਇਹ ਕੁੜੀ ਭੇਜਦੇ ਸੀ। ਸਾਲ 'ਚ ਦੋ ਵਾਰੀ ਆਉਂਦੀ ਸੀ, ਇੱਕ ਸਰਦੀਆਂ ਦੀ ਛੁੱਟੀ ਨੂੰ, ਇੱਕ ਗਰਮੀਆਂ ਦੀ ਛੁੱਟੀ ਨੂੰ। ਨਾ ਇਹ ਕੋਈ ਢੰਗ ਦੇ ਭੇਜਦੇ ਸੀ। ਮੇਰੇ ਚਾਚੇ ਘਰੇ ਪੋਤਰਾ ਹੋਇਆ, ਉਹਦੇ ਵੀ ਲੜ ਕੇ ਗਈ ਹੈ ਕੁੜੀ, ਮੈਂ ਜਾਣਾ ਵਾਂ। ਫਿਰ ਵੀ ਇਹਨਾਂ ਨੇ ਭੇਜੀ ਨਹੀਂ ਹੈਗੀ। ਬਹੁਤ ਔਖੀ ਹੋ ਕੇ ਕੁੜੀ ਗਈ ਹੈ।
ਕਹਿੰਦਾ ਕੀ ਸੀਗਾ?
ਘਰ ਵਾਲੇ ਕੁਛ ਨਹੀਂ ਕਹਿੰਦੇ ਸੀ, ਬਸ ਇਹ ਕਹਿੰਦੇ ਸੀ ਸਿਰਫ ਸਾਡੇ ਨਾਲ ਵਰਤੇ, ਸਾਡੇ ਸਹੁਰੇ ਨਾਲ ਵਰਤੇ, ਪੇਕੇ ਖਾਨਦਾਨ ਨਾਲ ਨਹੀਂ ਵਰਤਣ ਦੇਣਾ ਕੁੜੀ ਨੂੰ। ਕਹਿੰਦੇ ਸੀ ਪੇਕਿਆਂ ਨਾਲ ਨਹੀਂ ਵਰਤਣ ਦੇਣਾ। ਇਹ ਪੇਕਿਆਂ ਨਾਲ ਵਰਤਣ ਨਹੀਂ ਦਿੰਦੇ ਸੀ। ਕੁੜੀ ਜ਼ਬਰਦਸਤੀ ਆਂਦੀ ਸੀ, 2 ਦਿਨ ਲਾਵੇ, 4 ਦਿਨ ਲਾਵੇ, ਚੱਲ ਜਾਂਦੀ ਸੀ। ਉਹ ਗਲੀ 'ਚ ਛੱਡ ਕੇ ਜਾਂਦਾ ਸੀ, ਗਲੀ 'ਚ ਹੀ ਲੈ ਕੇ ਜਾਂਦਾ ਸੀ, ਅੰਦਰ ਨਹੀਂ ਕਦੀ ਆਇਆ। ਸੱਸ ਲੜਦੀ ਸੀ, ਸੱਸ ਨੇ ਕੁੱਟਿਆ ਵੀ ਸੀ, ਨਨਾਣ ਨੇ ਵੀ ਕੁੱਟਿਆ ਸੀ, ਢਿੱਡ 'ਚ ਲੱਤਾਂ ਮਾਰੀਆਂ ਸੀ। ਕੁੜੀ 1.5 ਮਹੀਨੇ ਦੀ ਸੀ। ਕੁੜੀ ਨੰਗੀ ਨੂੰ ਨਾ ਚੁੰਨੀ 'ਚ ਲਪੇਟ ਕੇ ਮੇਰੀ ਭੈਣ ਲੈ ਕੇ ਆਈ ਸੀ, 3-4 ਸਾਲ ਪਹਿਲਾਂ ਦੀ ਗੱਲ ਪੁਰਾਣੀ। ਉਸ ਤੋਂ ਬਾਅਦ ਕੋਈ ਨਹੀਂ। ਹੁਣ ਦੇਖੋ, ਹੁਣ ਫਿਰ ਇਹਨਾਂ ਨੇ ਕੁੜੀ ਨੂੰ ਗਲਾ ਘੋਟ ਕੇ ਮਾਰਤਾ। ਕਿਹੜੀ ਗੱਲੋਂ ਮਾਰਿਆ ਇਹਨਾਂ ਨੇ ਗਲਾ ਘੋਟ ਕੇ?
ਕਿੱਦਾਂ, ਤੁਹਾਨੂੰ ਕੀ ਪਤਾ ਲੱਗਿਆ ਕੀ ਹੈ?
ਅੰਦਰ ਨਿਸ਼ਾਨ ਪਏ ਹੋਏ ਨੇ ਵੀਰੇ, ਉਹਦੇ ਵਿੱਚ ਨਿਸ਼ਾਨ ਨੇ, ਉਹਦੇ ਵਿੱਚ ਲਾਸ਼ ਦੇ ਗਲੇ 'ਚ ਦੇਖੋ ਨਿਸ਼ਾਨ ਨੇ, ਅੱਖਾਂ ਦੇ ਨਿਸ਼ਾਨ ਨੇ, ਪੂਰੇ ਗਲੇ ਛਾਤੀ ਦੇ ਨਿਸ਼ਾਨ ਨੇ। ਐਵੇਂ ਤਾਂ ਨਹੀਂ ਕੁੜੀ ਮਰ ਸਕਦੀ।
ਇਹਨਾਂ ਦਾ ਕੀ ਕਹਿਣਾ, ਕਿੱਦਾਂ ਮਰੀ ਹੈ?
ਇਹ ਕਹਿੰਦੇ ਨੇ ਅਟੈਕ ਆਇਆ, ਅਟੈਕ ਦੇ ਨਿਸ਼ਾਨ ਥੋੜਾ ਹੋ ਜਾਊਗਾ। ਫਿਰ ਇਹਨਾਂ ਦੇ ਘਰੇ ਨੂੰਹ ਸੱਸ ਦੀ ਸਵੇਰੇ ਲੜਾਈ, ਫੋਨ ਕਰਕੇ ਵੀ ਨੀ ਇਹਨਾਂ ਨੇ ਸਾਨੂੰ ਦੱਸਿਆ। ਸਾਨੂੰ
ਕੁੜੀ ਮਰੀ ਹੈ ਤੇ ਤਾਂ ਵੀ
ਮਹੱਲੇ 'ਚ ਪਤਾ ਲੱਗਿਆ। ਕੁੜੀ ਹੋਈ ਹੈ ਤਾਂ ਨਹੀਂ ਇਹਨਾਂ ਨੇ ਸਾਨੂੰ ਦੱਸਿਆ, ਮੁੰਡਾ ਹੋਇਆ ਤਾਂ ਨਹੀਂ ਦੱਸਿਆ ਨਾ। ਹਫ਼ਤੇ ਬਾਅਦ ਅਸੀਂ ਜਾਂਦੇ ਰਹੇ। ਫਿਰ ਹੁਣ ਮਰ ਵੀ ਗਈ ਹੈ। ਜਦੋਂ ਮਰ ਵੀ ਗਈ ਹੈ, ਸਾਨੂੰ ਮਹੱਲੇ ਵਾਲਿਆਂ ਨੇ ਦੱਸਿਆ।
ਹੁਣ ਚਾਹੁੰਦੇ ਕੀ ਹੋ?
ਹੁਣ ਅਸੀਂ ਇਨਸਾਫ ਚਾਹੁੰਦੇ ਹਾਂ, ਸਾਨੂੰ ਇਨਸਾਫ ਦਿਓ। ਅਸੀਂ ਗਰੀਬ ਬੰਦੇ, ਸਾਨੂੰ ਥੱਲੇ ਲਾਏ ਹੋਏ ਨੇ। ਅੰਦਰ ਕੁੜੀ ਦੀ ਵੀਡੀਓ ਦੇਖੋ, ਕੁੜੀ ਦੀ ਗਲਾ ਦੇਖੋ, ਆਪੇ ਪਤਾ ਲੱਗ ਜਾਣਾ। ਫੋਟੋ ਲੈ ਸਕਦੇ ਹੋ, ਕੁੜੀ ਦਾ ਇਨਸਾਫ ਕਰਾਓ, ਸਾਨੂੰ ਇਨਸਾਫ ਚਾਹੀਦਾ।
ਰੋਹਿਤ ਕੁਮਾਰ।
ਰੋਹਿਤ ਜੀ, ਕੀ ਹੋਇਆ ਕੀ
ਕਰਦੇ ਹੋ?
ਭਾਜੀ, ਮੈਂ ਸਕ੍ਰੈਪ ਦਾ ਗਿੱਲ ਰੋਡ ਤੇ ਕੰਮ ਕਰਦਾ।
ਅੱਛਾ, ਕੀ ਹੋਇਆ ਕੀ?
ਹੋਇਆ ਕੀ?
ਕੁਛ ਨਹੀਂ ਭਾਜੀ, ਮੈਂ ਘਰੇ ਗਿਆ ਵਾਂ ਪਹਿਲਾਂ ਸਵੇਰੇ, ਬਿਲਕੁਲ ਠੀਕ ਆ, ਕੋਈ ਨਹੀਂ, ਸਕੂਲ ਕੇ ਆਨੇ ਰੈਗੂਲਰ, ਛੱਡ ਕੇ ਮੈਂ 9:30 ਵਜੇ ਕੰਮ ਤੇ ਚਲਾ ਗਿਆ ਵਾਂ। ਪਿੱਛੋਂ ਮੈਨੂੰ ਨਾਲੇ ਗਿਆ ਵਾਂ, ਸਕੂਲੇ ਗਿਆ ਵਾਂ ਤੇ ਸਕੂਲੋਂ ਵਾਲੇ ਕਹਿੰਦੇ 12:10 ਤੇ ਛੁੱਟੀ ਨਹੀਂ ਹੋਣੀ। ਮੈਸੇਜ ਮੇਰੇ ਮੋਬਾਈਲ ਦੇ ਵਿੱਚ 12:10 ਦਾ ਸੀ, ਪਰ 2:10 ਤੇ ਛੁੱਟੀ ਹੋਈ ਆ। 2:10 ਤੇ ਛੁੱਟੀ ਹੋਈ। ਉਸ ਤੋਂ ਬਾਅਦ ਮੈਂ 12:10 ਤੇ 12, 12:15 ਵਜੇ ਘਰੇ ਪਹੁੰਚਿਆ ਤੇ ਬੈੱਡ ਤੇ ਲੇਟੀ ਪਈ ਸੀ, ਮੂੰਹ ਚ ਉਲਟੀ ਨਿਕਲੀ ਹੋਈ ਸੀ। ਮੈਂ ਫਟਾਫਟ ਆਪਣੀ, ਨਾਲ ਹੀ ਮੇਰੀ ਭਰਜਾਈ ਨਾਲ ਦੀ ਹੈਗੀ, ਉਹ ਨਾਲ ਹੀ ਮੇਰੇ ਭੱਜੀ ਆਈ।
ਵਿਆਹ ਹੋਏ ਨੂੰ?
11 ਸਾਲ ਹੋ ਗਏ।
11 ਸਾਲ। ਬੱਚੇ ਕਿੰਨੇ?
ਦੋ ਬੱਚੇ ਭਾਜੀ, ਮੇਰੀ ਤੇ ਜ਼ਿੰਦਗੀ ਰੁੱਲ ਗਈ।
ਕੋਈ ਲੜਾਈ ਝਗੜਾ ਹੋਇਆ?
ਨਹੀਂ ਭਾਜੀ, ਕੋਈ ਮਾੜੇ ਮੋਟੇ ਘਰ ਦੇ ਵਿੱਚ ਅੱਜ ਤੋਂ 4-5 ਸਾਲ ਪਹਿਲਾਂ ਕੋਈ ਹੋਈ ਮਾੜੀ ਮੋਟੀ, ਅਸੀਂ ਤੇ ਕਦੀ ਲੜੇ ਨਹੀਂ। ਮੇਰਾ ਤੇ ਪਿਆਰ ਹੀ ਬੜਾ, ਮੇਰਾ ਤੇ ਜਨਾਨੀ ਨਾਲ ਕੋਈ ਕਲੇਸ਼ ਹੀ ਨਹੀਂ ਸੀ ਭਾਜੀ।
ਤੁਹਾਡੇ ਸਹੁਰਿਆਂ ਦਾ ਆਰੋਪ ਹੈ, ਕਹਿੰਦੇ ਕੋਈ ਗਲਾ ਘੁੱਟ ਕੇ ਮਾਰਿਆ, ਕੋਈ ਏਦਾਂ ਦਾ।
ਨਹੀਂ ਭਾਈ, ਮੈਨੂੰ ਕੁਝ ਨਹੀਂ ਪਤਾ ਯਾਰ।
ਤੇ ਨਿਸ਼ਾਨ ਆ ਮਾਰਨ ਕੁੱਟਣ
ਭਾਈ, ਮੈਨੂੰ ਕੁਝ ਨਹੀਂ, ਮੈਂ ਘਰੇ ਹੀ ਨਹੀਂ ਸੀ, ਮੈਂ ਉਲਟੀ ਕੀਤੀ ਹੋਈ ਸੀ, ਬੈੱਡ ਦੇ ਉੱਤੇ ਪਈ ਹੋਈ ਸੀ ਘਰੇ। ਮੈਂ ਜਦੋਂ ਘਰੇ ਪਹੁੰਚਿਆ, ਬੈੱਡ ਦੇ ਉੱਤੇ ਪਈ ਉਲਟੀ ਕੀਤੀ ਮੈਂ।
ਘਟਨਾ ਸਰ?
ਇਹ ਭਾਜੀ 12, 12:30 ਵਜੇ ਦੀ ਘਟਨਾ ਵਾ।
ਅੱਜ ਦਿਨ ਅੱਛਾ, ਕੱਲ ਦਿਨ ਦੀ।
ਕੱਲ ਦੇ ਕੱਲ।
ਉਸ ਤੋਂ ਬਾਅਦ ਫਿਰ ਹਸਪਤਾਲ ਲੈ ਕੇ ਤੁਸੀਂ?
ਆਈ ਦੀਪ ਹਸਪੀਟਲ ਲੈ ਗਏ ਜੀ ਇੱਧਰ ਉੱਧਰ ਮੈਂ ਦੀਪ।
ਠੀਕ ਸੀਗੀ?
ਨਹੀਂ, ਰਸਤੇ 'ਚ ਠੀਕ ਸੀ, ਜਦੋਂ ਉੱਥੇ ਲੈ ਕੇ ਗਏ ਉਹ ਕਹਿੰਦੇ ਖਤਮ ਹੋ ਗਈ ਹੋਈ ਆ।
ਫਿਰ ਕੱਲ ਦੀ ਖਤਮ ਹੋਈ ਹੋਈ, ਅੱਜ ਤੁਸੀਂ ਇੱਥੇ ਲੈ ਕੇ ਆਏ ਹੋ?
ਨਹੀਂ, ਉਹ ਪੋਸਟਮਾਰਟਮ ਵਾਸਤੇ ਲੈ ਕੇ ਆਏ ਆ ਭਾਈ।
ਗਲਾ ਘੋਟ ਕੇ ਮਾਰੀ ਕੁੜੀ, ਗਲਾ ਘੋਟ ਕੇ।